ਇੱਕ ਇਹਦੇ ਤੁਹਾਡੀ ਨਾ ਇਹ ਲਿੰਕ ਆਏ ਹੋਏ ਆ। ਉਹ ਚਲੋ।
ਉਹਨਾਂ ਨੂੰ ਟਾਰਗੇਟ ਕਰਕੇ ਚਲੋ।
ਜੈ ਸ਼੍ਰੀ ਰਾਮ।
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 ਅਯੋਧਿਆ ਦੇ ਵਿੱਚ ਜੋ ਰਾਮ ਲੱਲਾ ਦੀ ਮੂਰਤੀ 500 ਸਾਲ ਬਾਅਦ ਸਥਾਪਿਤ ਕੀਤੀ ਗਈ ਹੈ, ਉਹਦੇ ਸੰਬੰਧ ਦੇ ਵਿੱਚ ਅੱਜ ਗੰਦਲਾਲਾਹੜੀ ਮੋੜ ਦੇ ਉੱਤੇ ਗੁਰੂਦਾਸ ਜੀ ਸ਼ਰਮਾ ਤੇ ਉਹਨਾਂ ਦੀ ਟੀਮ ਨੇ ਇੱਥੇ ਰਾਮਾਇਣ ਜੀ ਦਾ ਪਾਠ ਕੱਲ੍ਹ ਤੋਂ ਸਥਾਪਿਤ ਕੀਤਾ ਸੀ। ਅੱਜ ਉਹਨਾਂ ਨੇ ਇਹ ਪਾਠ ਜਿਹੜਾ ਉਹ ਭੋਗ ਪਾ ਕੇ, ਦੇਵੀਆਂ ਨੂੰ ਕੰਜਕਾਂ ਦੇ ਕੇ ਔਰ ਪੰਚਮੁਖੀ ਹਨੂੰਮਾਨ ਜੀ ਦਾ ਖਾਸ ਕਰਕੇ ਹਵਨ ਜਗ ਕਰਵਾ ਕੇ, ਉਸ ਤੋਂ ਬਾਅਦ ਹੁਣ ਇੱਕ ਪੌਦਾ ਲਗਾਣਾ ਹੈ, ਉਸ ਤੋਂ ਬਾਅਦ ਫਿਰ ਇਹ ਲੰਗਰ ਸਟਾਰਟ ਕਰਨਾ ਹੈ। ਮੈਂ ਇਹਨਾਂ ਨੂੰ ਤੇ ਇਹਨਾਂ ਦੀ ਟੀਮ ਨੂੰ, ਪੂਰੀ ਟੀਮ ਨੂੰ, ਜਿਹੜੀ ਕਮੇਟੀ ਪੰਚਮੁਖੀ ਹਨੂੰਮਾਨ ਜੀ ਦੀ ਇੱਥੇ ਬਣੀ ਦੀ ਹੈ, ਮੈਂ ਸਪੈਸ਼ਲ ਕਰਕੇ ਗੁਰਦਾਸ ਜੀ ਸ਼ਰਮਾ ਜੀ ਨੂੰ ਇਹ ਬੇਨਤੀ ਕਰਾਂਗਾ, ਮੁਬਾਰਕਬਾਦ ਵੀ ਦੇਣਾ ਤੇ ਬੇਨਤੀ ਕਰਾਂਗਾ ਕਿ ਇਹ ਥੋੜ੍ਹੇ ਥੋੜ੍ਹੇ ਦੇਰ ਬਾਅਦ ਇਸ ਤਰ੍ਹਾਂ ਹੀ ਸੇਵਾ ਕਰਦੇ ਰਹੋ, ਜੋ ਕਿ ਭਗਵਾਨ ਦੇ ਹਨੂੰਮਾਨ ਜੀ ਦੇ ਖਾਸ ਭਗਤ ਨੇ, ਜਿਨ੍ਹਾਂ ਦੇ ਉੱਤੇ ਵਿਸ਼ੇਸ਼ ਕਿਰਪਾ ਵੀ ਹੈ। ਇਸੇ ਤਰ੍ਹਾਂ ਹੀ ਪ੍ਰੋਗਰਾਮ ਕਰਦੇ ਰਹੋ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਰਾਮਚੰਦਰ ਮਹਾਰਾਜ ਕੀ ਜੈ। ਲਕਸ਼ਮਣ ਜਤੀ ਕੀ ਜੈ। ਸੀਤਾ ਮਈਆ ਕੀ ਜੈ। ਪਵਨ ਪੁੱਤਰ ਹਨੂਮਾਨ ਕੀ ਜੈ।
ਸਾਰਿਆਂ ਨੂੰ ਮੇਰੇ ਵੱਲੋਂ ਰਾਮ ਰਾਮ। ਇਹ ਮੇਰੇ ਵੱਡੇ ਵੀਰ ਨੇ ਆਪਣਾ ਰਾਜੂ ਸਰਾਫ ਜੀ, ਲਾਇਨਸ ਕਲੱਬ ਨਾਲ ਤਾਲੁਕਾਤ ਰੱਖਦੇ ਨੇ ਤੇ ਹੋਰ ਬੜੀਆਂ ਸਾਰੀਆਂ ਸੰਸਥਾਵਾਂ ਸ਼ਹਿਰ ਦੇ ਵਿੱਚ ਨੇ ਤੇ ਇਹਨਾਂ ਦਾ ਸ਼ੁਰੂ ਤੋਂ ਸਾਡੇ ਨਾਲ ਪਿਆਰ ਰਿਹਾ। ਇੱਥੇ ਵੀ ਮੰਦਿਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ। ਕਦੀ ਕਦੀ ਇਹ ਆ ਕੇ ਤੇ ਇੱਥੇ ਪੌਦੇ ਵੀ ਲਵਾ ਜਾਂਦੇ ਸਾਡੇ ਕੋਲ। ਅੱਜ ਇਹ ਆਏ ਨੇ ਸਮਾਂ ਕੱਢ ਕੇ ਆਪਣੇ ਰੁਝੇਵਿਆਂ ਦੇ ਵਿੱਚੋਂ, ਤੇ ਮੈਂ ਇਸੇ ਤਰ੍ਹਾਂ ਕਹਿਣਾ ਵੀ ਆਪਣੇ ਪਿੰਡਾਂ ਦੇ ਵਿੱਚ, ਆਪਣੇ ਭਰਾਵਾਂ ਦੇ ਵਿੱਚ, ਆਪਣੀ ਬਰਾਦਰੀਆਂ ਦੇ ਵਿੱਚ ਗਰੁੱਪ ਬਣਾ ਕੇ ਤੇ ਆਪਣੇ ਸਨਾਤਨ ਧਰਮ ਦਾ ਪ੍ਰਚਾਰ ਕਰੋ, ਆਪਣੇ ਵੱਡਿਆਂ ਤੋਂ ਸੇਧ ਲਓ। ਕੋਈ ਇੱਕ ਚੰਗਾ ਕੰਮ ਕਰਦਾ, ਉਹਨਾਂ ਬੱਚਿਆਂ ਨੂੰ ਉਹਦੇ ਨਾਲ ਜਾ ਕੇ ਵੱਡਾ ਹੁੰਗਾਰਾ ਦੇਣਾ ਚਾਹੀਦਾ। ਇਹ ਅਸੀਂ ਕੱਲ੍ਹ ਰਮਾਇਣ ਰੱਖੀ ਸੀਗੀ ਤੇ ਅੱਜ ਉਹਦਾ ਅਸੀਂ ਭੋਗ ਪਾਇਆ ਤੇ ਅਸੀਂ ਇਹਨਾਂ ਭਾਜੀ ਦਾ ਵੀ ਸ਼ੁਕਰੀਆ ਅਦਾ ਕਰਨੇ ਆਂ ਤੇ ਇਲਾਕੇ ਦੇ ਜਿੰਨੇ ਵੀ ਬੰਦੇ ਨੇ, ਕੋਈ ਤਿਲ ਫੁੱਲ ਚੌਲ ਜੋ ਵੀ ਦੇ ਕੇ ਗਿਆ ਜਾਂ ਚੰਗੀ ਸਲਾਹ ਦੇ ਕੇ ਗਿਆ, ਅਸੀਂ ਸਾਰਿਆਂ ਦੇ ਧੰਨਵਾਦੀ ਆਂ। ਅਸੀਂ ਆਪਣੇ ਕੁੱਲ ਦੇਵਤੇ ਤੋਂ, ਆਪਣੇ ਉਹ ਸੱਚੇ ਮਹਾਰਾਜ ਕੋਲੋਂ, ਬਾਬਾ ਸ਼੍ਰੀ ਚੰਦ ਤੋਂ ਇਹ ਅਸੀਂ ਅਰਦਾਸ ਕਰਨੇ ਆਂ, ਉਹਨਾਂ ਤੋਂ ਆਸ਼ੀਰਵਾਦ ਮੰਗਣੇ ਆਂ ਵੀ ਸਾਡਾ ਇਲਾਕਾ ਬਹੁਤ ਵਧੀਆ ਰਹੇ, ਬੱਚੇ ਨਸ਼ਿਆਂ ਤੋਂ ਦੂਰ ਰਹਿਣ ਤੇ ਸਾਡਾ ਇਲਾਕਾ ਤਰੱਕੀਆਂ ਕਰੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਧੰਨਵਾਦ।